ਆਇਆ ਪ੍ਰੋਗਰਾਮ ਸੀਗਾ ਕੋਈ, ਆਪਣੇ bahujan samaj party ਦੇ ਸਾਥੀਆਂ ਨੇ ਰੱਖਿਆ। ਮੈਂ ਉਹ ਫਰਾਂਸ ਦੀ ਟੀਮ ਦਾ ਵੀ ਧੰਨਵਾਦ ਕਰਦਾ ਔਰ ਤੁਹਾਨੂੰ ਵੀ ਵਧਾਈ ਦੇਣੀ ਚਾਹੁੰਦਾ ਕਿ ਵਿਦੇਸ਼ਾਂ ਵਿੱਚ ਬੈਠੇ ਸਾਡੇ ਵੀਰ ਭੈਣ ਵੀ ਤੁਹਾਡੀ ਇਸ ਪੰਜਾਬ ਸੰਭਾਲੋ ਮੁਹਿੰਮ ਦੀ ਕਾਮਯਾਬੀ ਲਈ ਡਟ ਕੇ ਕੰਮ ਕਰਨ ਲਈ ਸਹਿਮਤ ਹੋਏ ਆ, ਉਹਨੇ ਫੈਸਲਾ ਕੀਤਾ। ਔਰ ਅਸੀਂ ਉੱਥੇ ਮੀਟਿੰਗ ਰੱਖੀ ਇੱਕ ਜਗ੍ਹਾ, ਜ਼ਿੰਮੇਵਾਰ ਪੱਚੀ ਤੀਹ ਸਾਥੀ ਇਕੱਠੇ ਹੋਏ, ਲੰਚ ਵੀ ਉੱਥੇ ਹੀ ਸੀ ਤੇ ਜਿਹੜਾ ਰੈਸਟੋਰੈਂਟ ਦਾ ਮਾਲਕ ਸੀ ਉਹ ਚੱਬੇਵਾਲ ਤੋਂ ਸੀ। ਉਹਨਾਂ ਨੇ ਮੇਰੀ ਇੰਟਰੋਡਕਸ਼ਨ ਕਰਵਾਈ ਕਿ ਇਹ ਪੰਡਿਤ ਜੀ ਚੱਬੇਵਾਲ ਤੋਂ ਆ, ਇਹਨਾਂ ਦਾ ਇਹ ਰੈਸਟੋਰੈਂਟ ਹੈ। ਤਾਂ ਮੈਂ ਕਿਹਾ ਇਹਨਾਂ ਨੂੰ ਵੀ ਪੰਜਾਬ ਸੰਭਾਲੋ ਦੇ ਮੈਂਬਰ ਬਣਾ ਲਓ। ਮੈਂ ਉਹਨੂੰ ਦੱਸਿਆ ਕਿ ਡਰੱਗ ਪੰਜਾਬ ਦੇ ਵਿੱਚ ਬੜੀ ਚੁਣੌਤੀ ਆ ਔਰ bahujan samaj party ਨੇ ਇਹ ਮੁੱਦਾ ਆਪਣੇ ਹੱਥਾਂ ਵਿੱਚ ਲਿਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਗੱਲ ਕਹਿਣ ਦੀ ਦੇਰ ਸੀ, ਫਰਾਂਸ ਵਿੱਚ ਬੈਠਾ, ਪੈਰਿਸ ਵਿੱਚ ਬੈਠਾ ਚੱਬੇਵਾਲ ਤੋਂ ਸਾਡਾ ਇੱਕ ਸਾਥੀ, ਉਹ ਕਹਿੰਦਾ ਜੀ ਪਹਿਲੇ ਤਾਂ ਕਿਸੇ ਕੰਢੇ ਲਾ ਨਹੀਂ ਸਕੇ ਇਹਨੂੰ, ਤੁਸੀਂ ਇਹਨੂੰ ਲਵੋ ਆਪਣੇ ਹੱਥਾਂ 'ਚ, ਅਸੀਂ ਤੁਹਾਡਾ ਸਾਥ ਦੇਵਾਂਗੇ। ਕਹਿੰਦਾ ਸਾਡੇ ਦੋ ਨੌਜਵਾਨ ਚਿੱਟੇ ਨੇ ਖਾ ਲਏ, ਇੱਕ ਪੱਚੀ ਸਾਲ ਦਾ, ਇੱਕ ਇਕੱਤੀ ਸਾਲ ਦਾ। ਤੋ ਇਹ ਅੱਗ ਜਿਹੜੀ ਲੱਗੀ, ਇਸ ਕਰਕੇ ਤੁਹਾਡੀ ਜਥੇਬੰਦੀ ਸੰਜੀਦਾ, ਗੰਭੀਰ ਔਰ ਜ਼ਿੰਮੇਵਾਰ ਬਣਨੀ ਚਾਹੀਦੀ। ਤੁਹਾਡੇ ਮੋਢਿਆਂ ਤੇ ਭਾਰ ਸਿਰਫ ਆਪਣਾ ਆਪ ਸੰਭਾਲਣ ਦਾ ਨਹੀਂ ਹੈ, ਪੰਜਾਬ ਸੰਭਾਲਣੇ ਵਾਲੀ ਲੀਡਰਸ਼ਿਪ ਤੁਸੀਂ ਪਿੰਡ ਪੱਧਰ ਤੱਕ ਜਾ ਕੇ ਤਿਆਰ ਕਰਨੀ ਹੈ। ਔਰ ਫਿਰ ਜੋ ਮੁੱਦੇ ਆਪਾਂ ਨੇ ਪੰਜਾਬ ਸੰਭਾਲੋ ਮੁਹਿੰਮ ਚ ਲਏ, bahujan samaj party ਨੇ ਜੋ ਅੰਦੋਲਨ ਸਾਹਿਬ ਕਾਂਸ਼ੀ ਰਾਮ ਜੀ ਨੇ, ਭੈਣ ਕੁਮਾਰੀ ਮਾਇਆਵਤੀ ਜੀ ਦੀ ਯੋਗ ਅਗਵਾਈ 'ਚ ਜੋ ਆਪਾਂ ਅੰਦੋਲਨ ਲੈ ਕੇ ਚੱਲ ਰਹੇ ਆ, ਪਾਰਟੀ ਦੀ ਆਈਡੀਓਲੋਜੀ ਵਿਚਾਰਧਾਰਾ ਲੈ ਕੇ ਚੱਲ ਰਹੇ ਆ, ਉਹਦੇ ਤੇ ਵੀ ਤੁਸੀਂ ਵਿਚਾਰ ਚਰਚਾ ਨਿਰੰਤਰ ਕਰਨੀ। ਮੈਂ ਵਾਰ-ਵਾਰ ਕਹਿੰਦਾ ਕਿ ਲੀਡਰਸ਼ਿਪ ਜਿਹੜੀ ਹੈ, ਲੀਡਰ ਲੀਡਰ ਦੀ ਕਿਆ ਡਿਊਟੀ ਹੈ? ਜਿਹੜਾ ਲੀਡਰ ਇਹ ਕਹੇ ਕਿ ਮੇਰੇ ਕੋਲ ਲੋਕ ਨਹੀਂ ਇਕੱਠੇ ਹੁੰਦੇ, ਉਹਨੂੰ ਆਪਣੇ ਗਰੀਬਾਨ ਵੱਲ ਨੂੰ ਸਿਰ ਨੀਵਾਂ ਕਰਕੇ ਦੇਖਣਾ ਹੋਊ। ਔਰ ਜਿਹੜਾ ਲੀਡਰ ਇਹ ਕਹੇ ਕਿ ਮੇਰੇ ਤੋਂ ਅੰਦੋਲਨ ਲਈ ਪੈਸਾ ਨਹੀਂ ਇਕੱਠਾ ਹੁੰਦਾ, ਉਹਨੂੰ ਵੀ ਦੇਖਣਾ ਪਏਗਾ। ਕਿਉਂਕਿ ਲੀਡਰ ਦੀਆਂ ਦੋ ਪਹਿਲੀਆਂ ਡਿਊਟੀਆਂ ਕੀ ਹੈ? ਜਨਬਲ ਤਿਆਰ ਕਰਨਾ ਔਰ ਧੰਨਵਾਦ ਪੈਦਾ ਕਰਨਾ ਜਿਹੜਾ ਦੋ ਹਜ਼ਾਰ ਸਤਾਈ ਦੀ ਜੰਗ ਨੂੰ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਵਿੱਚ ਪਾ ਸਕੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਜ਼ਿੰਮੇਵਾਰ ਹਾਂ ਔਰ ਜ਼ਿੰਮੇਵਾਰੀ ਨਿਭਾਉਣੀ ਹੈ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀਆਂ ਬੇਅਦਬੀਆਂ ਜਗ੍ਹਾ ਜਗ੍ਹਾ ਹੋਈਆਂ, ਆਪਾਂ ਨੇ ਇੱਕ ਸੰਗਤ ਦੇ ਵਿੱਚ ਪਹਿਲਾਂ ਵੀ ਦੱਸਿਆ, ਅੱਜ ਵੀ ਆਪਾਂ ਖੜੇ ਇਸ ਗੱਲ ਕਿ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਕਾਂਗਰਸ ਪੰਜਾਬ ਦੀ ਆਪ ਪਾਰਟੀ ਦੀ ਸਰਕਾਰ ਅਗਰ ਇਹ ਚਾਹੁੰਦੇ ਕਿ ਅੰਮ੍ਰਿਤਸਰ ਦੀ ਘਟਨਾ ਤੋਂ ਬਾਅਦ ਕਿਤੇ ਵੀ ਬਾਬਾ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਸੀ, ਕਿਉਂਕਿ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਦੋਨੋਂ ਹੀ ਸਰਕਾਰਾਂ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੇ ਬੁੱਤਾਂ ਦੀ ਰਾਖੀ ਦੇ ਲਈ ਕੇਂਦਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਮਿਲ ਕੇ ਸੁਰੱਖਿਆ ਲਗਾਵੇ, ਲੇਕਿਨ ਦੋਨੋਂ ਹੀ ਸਰਕਾਰਾਂ ਉਹਨਾਂ ਦੀ ਪ੍ਰਾਇਓਰਟੀ ਡਾਕਟਰ ਅੰਬੇਡਕਰ ਦਾ ਸਨਮਾਨ ਨਹੀਂ ਹੈ, ਉਹਨਾਂ ਦੀ ਪ੍ਰਾਇਓਰਟੀ ਹੈ ਸੂਬੇ ਨੂੰ ਲੁੱਟਣਾ, ਕੁੱਟਣਾ ਜਨਤਾ ਨੂੰ ਔਰ ਸੂਬੇ ਨੂੰ ਬਰਬਾਦ ਕਰਨਾ। ਇਹ ਮੁੱਦਾ ਆਪਾਂ ਨੇ ਆਪਣੀ ਪੰਜਾਬ ਸੰਭਾਲੋ ਮੁਹਿੰਮ 'ਚ ਵੀ ਰੱਖਿਆ, ਆਪਾਂ ਗੜਸ਼ੰਕਰ ਧਰਨੇ 'ਚ ਵੀ ਰੱਖਿਆ ਸੀ। ਔਰ ਖੁਰਾਲਗੜ੍ਹ ਸਾਹਿਬ ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ 'ਚ ਆਏ, ਉਸ ਧਰਤੀ ਤੇ ਤਿੰਨ ਠੇਕੇ ਪੰਜਾਬ ਸਰਕਾਰ ਨੇ ਸ਼ਰਾਬ ਦੇ ਖੋਲ੍ਹੇ ਆ, ਤੁਹਾਨੂੰ ਪਤਾ ਲੱਗ ਚੁੱਕਾ ਹੈ। ਔਰ ਤਿੰਨ ਠੇਕੇ ਨਾਲ ਲੱਗਦੀ ਹਰਿਆਣਾ ਹਿਮਾਚਲ ਸਰਕਾਰ ਨੇ ਬਿਲਕੁਲ ਬਾਰਡਰ ਤੇ ਖੋਲ੍ਹ ਦਿੱਤੇ। ਹਜ਼ਾਰ ਬਾਰਾਂ ਸੌ ਦੀ ਵੋਟ ਵਾਲਾ ਪਿੰਡ, ਛੇ ਠੇਕੇ ਸ਼ਰਾਬ ਦੇ ਔਰ ਤੀਹ ਨਜਾਇਜ਼ ਬ੍ਰਾਂਚਾਂ ਖੋਲ੍ਹੀਆਂ। ਜਿਹੜਾ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ ਆਪਾਂ ਨੇ ਸ਼ਰਧਾ ਦੀ ਧਰਤੀ ਹੈ, ਪੰਜਾਬ ਦੀ ਸਰਕਾਰ ਉਹਨੂੰ ਸ਼ਰਾਬ ਦੀ ਧਰਤੀ, ਨਸ਼ਿਆਂ ਦੀ ਧਰਤੀ ਦੇ ਤੌਰ ਤੇ ਡਿਵੈਲਪ ਕਰਨਾ ਚਾਹੁੰਦੀ ਹੈ। bahujan samaj party ਨੇ ਉਹਦੇ ਤੇ ਧਰਨਾ ਪ੍ਰਦਰਸ਼ਨ ਗੜਸ਼ੰਕਰ ਆਪਾਂ ਨੇ ਕੀਤਾ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਆ, ਸਾਰੀਆਂ ਵਿਧਾਨ ਸਭਾ ਦੀ ਲੀਡਰਸ਼ਿਪ ਜਿੰਨੀਆਂ ਪਿੰਡਾਂ 'ਚ ਗੁਰੂ ਰਵਿਦਾਸ ਸਭਾਵਾਂ, ਉਹਨਾਂ ਨੂੰ ਮਿਲੋ, ਉਹਨਾਂ ਤੋਂ ਮਤੇ ਪਵਾਓ ਕਿ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਪੰਜਾਬ ਦੀ ਸਰਕਾਰ ਨੇ ਜਿਹੜਾ ਸ਼ਰਾਬ ਦੇ ਠੇਕੇ ਖੋਲ੍ਹੇ ਆ, ਜਿਹੜੀਆਂ ਨਜਾਇਜ਼ ਬ੍ਰਾਂਚਾਂ ਖੋਲ੍ਹੀਆਂ, ਉਹ ਤੁਰੰਤ ਬੰਦ ਕੀਤੀਆਂ ਜਾਣ। bahujan samaj party ਸਾਹਿਬ ਕਾਂਸ਼ੀ ਰਾਮ ਜੀ ਦੀ ਉਹ ਸਲਾਹ, ਭੈਣ ਮਾਇਆਵਤੀ ਦੀ ਜੀ ਦੀ ਸਲਾਹ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ, ਉਹਨੂੰ ਲੋਕਾਂ ਦੀ ਕਚਹਿਰੀ 'ਚ ਲੈ ਜਾਓ। ਅਗਰ ਲੋਕ ਤੁਹਾਡੀ ਗੱਲ ਮੰਨ ਲੈਂਦੇ ਤਾਂ ਸਰਕਾਰ ਤੁਹਾਡੀ ਹੋਏਗੀ। ਅਗਰ ਪੰਜਾਬ ਦੀ ਸਰਕਾਰ Khuralgarh Sahib Guru Ravidas ji ਦੀ ਚਰਨ ਛੋਹ ਧਰਤੀ ਤੋਂ ਸ਼ਰਾਬ ਦੇ ਠੇਕੇ ਬੰਦ ਕਰਨ ਦਾ ਫੈਸਲਾ ਨਹੀਂ ਕਰੂਗੀ, ਤਾਂ bahujan samaj party punjab 'ਚ ਐਸੀ ਤਿਆਰੀ ਕਰੂਗੀ ਕਿ ਇਸ ਮੁੱਦੇ ਨੂੰ ਹਰ ਘਰ, ਹਰ ਪਿੰਡ, ਹਰ ਗੁਰੂ ਰਵਿਦਾਸ ਸਭਾ, ਹਰ ਗੁਰੂ ਘਰ 'ਚ ਲੈ ਕੇ ਪਹੁੰਚੇਗੀ ਔਰ ਦੋ ਹਜ਼ਾਰ ਸਤਾਈ 'ਚ ਪੰਜਾਬ ਦੀ ਸਰਕਾਰ ਤੋਂ ਵੋਟ ਦੀ ਚੋਟ ਨਾਲ ਬਦਲਾ ਲੈ ਕੇ ਖੁਰਾਲਗੜ੍ਹ ਸਾਹਿਬ ਨੂੰ ਪਵਿੱਤਰ ਧਰਤੀ ਐਲਾਨਿਆ ਜਾਊ। bahujan samaj party ਦਾ ਸੰਕਲਪ। ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਇਹਨਾਂ ਦੀ ਨੀਅਤ ਔਰ ਨੀਤੀ ਨੂੰ ਸਮਝ ਕੇ ਬਾਕੀ ਜੋ ਵੀ ਆਪਣੇ ਮੁੱਦੇ ਪੰਜਾਬ ਸੰਭਾਲੋ ਦੇ ਵਿੱਚ ਆਪਾਂ ਲਏ ਆ, ਨੌਜਵਾਨਾਂ ਨੂੰ ਰੁਜ਼ਗਾਰ ਦਾ ਮੁੱਦਾ, ਪੰਜਾਬ ਦੇ ਸਿਰ ਜੋ ਬੇਅਥਾਹ ਕਰਜ਼ਾ ਹੁਣ ਇਹਨਾਂ ਨੇ ਹੋਰ ਲਿਆ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਸ ਮੁੱਦੇ ਤੇ ਵੀ ਸਰਕਾਰ ਬਣਾਈ ਸੀ, ਧਿਆਨ ਰੱਖਿਓ ਇਸ ਗੱਲ ਦਾ, ਇਹਨਾਂ ਨੇ ਇਹ ਗੱਲ ਕਹੀ ਸੀ ਆਪਣੇ ਇੱਕ ਆਈਪੀਐਸ ਅਧਿਕਾਰੀ ਨੂੰ ਜੁਆਇਨ ਕਰਾਉਣ ਵੇਲੇ ਅੰਮ੍ਰਿਤਸਰ ਤੋਂ ਕਿ ਇਹ ਅਸੀਂ ਬਰਗਾੜੀ ਦਾ ਮੁੱਦਾ ਹੱਲ ਕਰਨੇ ਲਈ ਜੁਆਇਨ ਕਰਾਇਆ, ਔਰ ਹੁਣ ਉਹ ਵੀ ਰੋ ਰਿਹਾ। punjab sarkar ਨੇ ਉਹਦੇ ਤੇ ਕੁਝ ਨਹੀਂ ਕੀਤਾ। ਹੁਣ ਇਹ ਕਹਿ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਅਸੀਂ ਦਸ ਗਿਆਰਾਂ ਜੁਲਾਈ ਨੂੰ ਇੱਕ ਬਿੱਲ ਲੈ ਕੇ ਆਵਾਂਗੇ। ਅਬ ਤੁਸੀਂ ਦੇਖੋ, ਤਿੰਨ ਸਾਲ ਪਹਿਲਾਂ ਜਦੋਂ ਵੋਟਾਂ ਲੈਣੀਆਂ ਸੀ, ਸਵਾ ਤਿੰਨ ਸਾਲ ਪਹਿਲਾਂ, ਤਾਂ ਕਹਿੰਦੇ ਸੀ ਅਸੀਂ ਆਉਂਦੇ ਹੀ ਸਜ਼ਾ ਦੇ ਦੇਵਾਂਗੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਲੋਕਾਂ ਨੂੰ, ਬਰਗਾੜੀ ਕਾਂਡ ਲਈ ਜ਼ਿੰਮੇਵਾਰ ਲੋਕਾਂ ਨੂੰ। ਲੇਕਿਨ ਹੁਣ ਸਟੈਂਡ ਕਿੱਦਾਂ ਬਦਲਿਆ ਕਿ ਸਵਾ ਤਿੰਨ, ਸਾਢੇ ਤਿੰਨ ਸਾਲ ਬਾਅਦ ਕਹਿੰਦੇ ਕਿ ਅਸੀਂ ਬਿੱਲ ਲਿਆ ਰਹੇ ਹਾਂ। ਔਰ ਅਸੀਂ bahujan samaj party ਨੇ ਸਟੈਂਡ ਲਿਆ ਕਿ ਕੋਈ ਨਵੇਂ ਬਿੱਲ ਦੀ ਜ਼ਰੂਰਤ ਨਹੀਂ, ਦੋਸ਼ੀਆਂ ਨੂੰ ਸਜ਼ਾ ਦੇਣ ਲਈ ਸਿਰਫ will power ਦੀ ਜ਼ਰੂਰਤ ਹੈ। ਸਰਕਾਰ ਦੇ ਅੰਦਰ ਉਹ will power ਹੈ ਨਹੀਂ। ਇਹ ਕੰਮ ਵੀ ਮੈਨੂੰ ਲੱਗਦਾ bahujan samaj party ਨੂੰ ਕਰਕੇ ਦਿਖਾਉਣਾ ਪੈਣਾ। ਗੁਰੂ ਗ੍ਰੰਥ ਸਾਹਿਬ ਦਾ ਸਨਮਾਨ ਜਦੋਂ ਜਿਹੜਾ ਬਿੱਲ ਲਿਆਉਣ ਵਾਲਾ ਕੰਮ ਹੈ, ਉਹ ਸਿਰਫ ਲੋਕਾਂ ਦੀਆਂ, ਪੰਜਾਬੀਆਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦਾ, ਜਿੱਦਾਂ ਨਸ਼ਿਆਂ ਵਿਰੁੱਧ ਯੁੱਧ ਇਹਨਾਂ ਦਾ ਫੇਲ ਹੋਇਆ, ਇਸੇ ਤਰੀਕੇ ਨਾਲ ਪੰਜਾਬ ਦੇ ਅੰਦਰ ਇਹ ਵੀ ਇੱਕ ਜਿਹੜਾ ਇਸ਼ੂ ਆ, ਉਹਨੂੰ ਇੱਕ ਤਰ੍ਹਾਂ ਨਾਲ ਡਸਟਬਿਨ ਵਿੱਚ ਸੁੱਟਣ ਦੀ ਗੱਲ। ਡਾਕਟਰ ਅੰਬੇਡਕਰ ਜੀ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, bahujan samaj party ਇਹ ਮਹਿਸੂਸ ਕਰਦੀ ਹੈ ਕਿ ਮੌਜੂਦਾ ਕਾਨੂੰਨ 'ਚ ਕੋਈ ਕਮੀ ਨਹੀਂ, ਲੇਕਿਨ ਕਾਨੂੰਨ ਨੂੰ ਲਾਗੂ ਕਰਨੇ ਲਈ ਜਿਹੜੀ ਨੀਅਤ ਹੈ, ਉਹਦੇ ਵਿੱਚ ਇਮਾਨਦਾਰੀ ਨਹੀਂ। ਇਸ ਕਰਕੇ ਦੋਸ਼ੀਆਂ ਨੂੰ ਬਣਦੀ ਸਜ਼ਾ ਨਹੀਂ ਦਿੱਤੀ ਜਾ ਰਹੀ। ਸੋ ਮੈਂ ਹੋਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਸਮੀਖਿਆ ਹੋਣੀ ਹੈ ਅੱਜ ਦੀ ਮੀਟਿੰਗ 'ਚ, ਜ਼ਿਆਦਾ ਆਪਾਂ ਸਮੀਖਿਆ ਤੇ ਫੋਕਸ ਕਰਨਾ। ਜਿਹੜੇ ਇੱਕ ਦੋ ਮੁੱਦੇ ਜ਼ਰੂਰੀ ਸੀ, ਜਿਹੜੇ ਲੇਟੈਸਟ ਆਪਾਂ ਦੇ ਸਾਹਮਣੇ ਆਏ ਆ, ਉਹਨਾਂ ਦੇ ਉੱਪਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਜ਼ਰੂਰੀ ਸੀ। ਫਿਰ ਆਪਾਂ ਲਗਾਤਾਰ ਤੁਹਾਡੇ ਵਿੱਚ ਵਿਚਰਦੇ ਰਹਿਣਾ ਹੈ। ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਆਪਾਂ ਨੇ ਇਹ ਫੈਸਲਾ ਕੀਤਾ ਕਿ ਹਰ ਦਸ ਦਿਨ ਬਾਅਦ ਲੀਡਰਸ਼ਿਪ ਲੀਡਰਸ਼ਿਪ ਦੀ ਸਮੀਖਿਆ ਕਰੋ, ਜਿੰਨੇ ਵਿਧਾਨ ਸਭਾ ਦੇ ਸਟੇਟ ਵੱਲੋਂ ਇੰਚਾਰਜ ਹੈ, ਉਹਨਾਂ ਨੂੰ ਆਪਾਂ ਨੇ ਡਿਊਟੀ ਲਗਾਈ ਹੈ, ਉਹ ਨਿਰੰਤਰ ਕਰਕੇ ਆਪਾਂ ਜ਼ਮੀਨ ਤੇ ਵਿਧਾਨ ਸਭਾ ਕਮੇਟੀ, ਸੈਕਟਰ ਕਮੇਟੀ ਔਰ ਬੂਥ ਕਮੇਟੀ ਆਉਣ ਵਾਲੇ ਸਮੇਂ 'ਚ ਜੋ ਵੀ ਸਮਾਂ ਸਾਨੂੰ ਦੇਣਗੇ ਬੈਨੀਵਾਲ ਸਾਹਿਬ, ਉਸ ਸਮੇਂ 'ਚ ਅਸੀਂ ਉਹਨੂੰ ਸਮਾਂਬੱਧ ਪੂਰਾ ਕਰਨਾ। ਮੈਂ ਤੁਹਾਡਾ ਸਾਰੇ ਸਾਥੀਆਂ ਦਾ, ਸਾਰੀ ਲੀਡਰਸ਼ਿਪ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਮੀਖਿਆ ਬੈਠਕ ਦੇ ਵਿੱਚ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਏ ਆ। ਜਿੱਥੇ ਕਮੀ ਰਹੀ ਹੈ, ਉਸ ਕਮੀ ਨੂੰ ਵੀ ਆਉਣ ਵਾਲੇ ਸਮੇਂ 'ਚ ਆਪਾਂ ਦਰੁਸਤ ਕਰਨਾ ਔਰ ਲੀਡਰ ਦੀ ਇਹ ਡਿਊਟੀ ਹੈ ਕਿ ਜਥੇਬੰਦਕ ਢਾਂਚੇ ਦੇ ਮਾਮਲੇ 'ਚ ਕੋਈ ਕੰਪਰੋਮਾਈਜ਼ ਨਾ ਕਰੇ। ਬਾਮਸੇਫ ਦੀ ਟੀਮ ਵੀ ਜਿਹੜੀ ਆਈ ਆ, ਮੈਂ ਸਪੈਸ਼ਲੀ ਬਾਮਸੇਫ ਦੀ ਟੀਮ ਦਾ ਵੀ ਪੰਜਾਬ bahujan samaj party ਵੱਲੋਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਵੀ ਅੱਜ ਇੱਥੇ ਸਮੀਖਿਆ ਬੈਠਕ ਵਿੱਚ ਪਹੁੰਚ ਕੇ ਪਾਰਟੀ ਦੇ ਕੰਮਕਾਜ ਬਾਰੇ ਜੋ ਜਾਣਕਾਰੀ ਹਾਸਲ ਕਰਨ ਦੇ ਲਈ ਸਮਾਂ ਕੱਢਿਆ, ਉਹਨਾਂ ਦਾ ਵੀ ਧੰਨਵਾਦ। ਜੈ ਭੀਮ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।